ਦੋਸਤੋ, ਸਤਿ ਸ਼੍ਰੀ ਅਕਾਲ। Bhagwati competition classes Mansa ਤੋਂ ਮੈਂ ਪ੍ਰੋਫੈਸਰ ਅਕਾਸ਼ਦੀਪ। ਆਓ ਆਪਾਂ ਵੱਖ-ਵੱਖ ਅਦਾਰਿਆਂ ਦੇ ਜੋ P triple S B, P P S C ਦੇ ਤਹਿਤ ਪ੍ਰੀਖਿਆਵਾਂ ਲਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ ਵੱਖ-ਵੱਖ ਵਿਭਾਗਾਂ ਦੀ ਭਰਤੀ ਲਈ, ਅਸਾਮੀਆਂ ਦੇ ਲਈ, ਠੀਕ ਹੈ, ਉਹਨਾਂ ਦੀ ਤਿਆਰੀ ਦੇ ਲਈ ਆਪਾਂ ਵੱਖ-ਵੱਖ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਅਤੇ ਆਪਾਂ ਉਪਭਾਸ਼ਾਵਾਂ ਦੀ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ। ਇਸ ਤੋਂ ਪਹਿਲਾਂ ਆਪਾਂ ਦੋ ਵੀਡੀਓ ਅਪਲੋਡ ਕੀਤੀਆਂ ਸੀ ਮਲਵਈ ਉਪਭਾਸ਼ਾ ਬਾਰੇ। ਹੁਣ ਉਸੇ ਲੜੀ ਦੇ ਤਹਿਤ ਆਪਾਂ ਮਾਝੀ ਉਪਭਾਸ਼ਾ ਬਾਰੇ ਗੱਲ ਕਰਦੇ ਹਾਂ। ਇਹਦੇ ਵੀ ਆਪਾਂ ਦੋ ਭਾਗਾਂ ਦੇ ਵਿੱਚ ਵੀਡੀਓ ਅਪਲੋਡ ਕਰਾਂਗੇ, ਠੀਕ ਹੈ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ ਜੀ ਮਾਝੀ ਉਪਭਾਸ਼ਾ ਬਾਰੇ। ਪਹਿਲਾਂ ਆਪਾਂ ਜਾਣਦੇ ਹਾਂ ਮਾਝੀ ਉਪਭਾਸ਼ਾ ਬਾਰੇ ਅਤੇ ਕਿੱਥੇ ਕਿੱਥੇ ਬੋਲੀ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਇਹਦੇ ਧੁਨੀਆਤਮਕ ਫੋਨੈਟਿਕ ਫੀਚਰਸ ਅਤੇ ਇਹ ਇਹਦੀਆਂ ਗ੍ਰਾਮੈਟਿਕਲੀ ਜੋ ਫੀਚਰਸ ਬਾਰੇ ਗੱਲ ਕਰਾਂਗੇ, ਠੀਕ ਹੈ। ਮਾਝੀ ਉਪਭਾਸ਼ਾ ਜੀ, ਠੀਕ ਹੈ, ਧਿਆਨ ਨਾਲ ਸਮਝੀ ਜਾਇਓ। ਮੈਂ ਪੜ੍ਹਾਉਣ ਦਾ ਜਿਹੜਾ ਹੈ ਆਪਣਾ ਤੌਰ ਤਰੀਕਾ ਅਤੇ ਉਵੇਂ ਹੀ ਰੱਖਿਆ ਹੋਇਆ ਜਿਵੇਂ ਆਪਾਂ ਪ੍ਰਸ਼ਨ ਬਣ ਕੇ ਆਉਂਦੇ ਨੇ, ਠੀਕ ਹੈ, ਅਤੇ ਪ੍ਰਸ਼ਨਾਂ ਦੇ ਆਪਾਂ ਜਵਾਬ ਦੇਣੇ ਨੇ। ਜ਼ਿਆਦਾ ਸੰਖੇਪ ਵੀ ਨਹੀਂ ਅਤੇ ਜ਼ਿਆਦਾ ਵਿਸਤ੍ਰਿਤ ਵੀ ਨਹੀਂ, ਠੀਕ ਹੈ। ਪਰੰਤੂ ਮੇਰੀ ਇਹੀ ਕੋਸ਼ਿਸ਼ ਹੈ ਕਿ ਗੱਲ ਆਪ ਜੀ ਦੇ ਲੜ ਪੱਲੇ ਬੰਨੀ ਜਾਵੇ, ਠੀਕ ਹੈ। ਹਾਂਜੀ, ਅਸੀਂ ਵੇਖਦੇ ਹਾਂ ਕਿ ਦੇਸ਼ਾਂ ਅਤੇ ਪ੍ਰਦੇਸ਼ਾਂ ਦੀ ਭੂਗੋਲਿਕ ਹੱਦਬੰਦੀ, ਉਹਨਾਂ ਦੀ ਜੀਓਗ੍ਰਾਫੀਕਲ ਜਿਹੜੀ ਹੈ ਹੱਦਬੰਦੀ ਜਿਹੜੀ ਹੈ ਤੈਅ ਕਰਨ ਦੇ ਲਈ ਕਾਫੀ ਜ਼ਿਆਦਾ ਭੂਮਿਕਾ ਰਹਿੰਦੀ ਹੈ, ਠੀਕ ਹੈ। ਕਿਹਦੀ? ਦੇਸ਼ਾਂ ਅਤੇ ਪ੍ਰਦੇਸ਼ਾਂ ਦੀ ਭੂਗੋਲਿਕ ਹੱਦਬੰਦੀ ਤੈਅ ਕਰਨ ਲਈ ਕਾਫੀ ਜ਼ਿਆਦਾ ਭੂਮਿਕਾ ਰਹੀ ਹੈ। ਕਿਹਨਾਂ ਦੀ? ਪਹਾੜਾਂ ਅਤੇ ਨਦੀਆਂ ਦਰਿਆਵਾਂ ਦੀ। ਅਸੀਂ ਦੇਖਿਆ ਵਰਲਡ ਲੈਵਲ 'ਤੇ ਦੇਖ ਲਓ, ਪਹਾੜ, ਨਦੀਆਂ, ਦਰਿਆ ਕਿਸੇ ਵੀ ਦੇਸ਼ ਸਟੇਟ ਦੀਆਂ ਹੱਦਬੰਦੀਆਂ, ਠੀਕ ਹੈ, ਉਹ ਤੈਅ ਕਰਨ ਦੇ ਲਈ ਬੜੀ ਇਹਨਾਂ ਦੀ ਭੂਮਿਕਾ ਹੁੰਦੀ ਹੈ, ਪਹਾੜਾਂ ਦੀ, ਨਦੀਆਂ ਦੀ, ਦਰਿਆਵਾਂ ਦੀ, ਠੀਕ ਹੈ ਜੀ। ਸਾਡੇ ਪੰਜਾਬ ਦਾ ਤਾਂ ਨਾਮ ਹੀ ਫਿਰ ਦਰਿਆਵਾਂ ਦੇ ਨਾਮ ਉੱਤੇ ਪਿਆ ਹੈ, ਠੀਕ ਹੈ। ਪੰਜਾਬ ਦਾ ਤਾਂ ਨਾਮ ਹੀ ਫਿਰ ਦਰਿਆਵਾਂ ਦੇ ਨਾਮ 'ਤੇ, ਪੰਜ ਦਰਿਆਵਾਂ ਦੇ ਨਾਮ 'ਤੇ ਕਿਹਾ ਹੈ, ਠੀਕ ਹੈ ਜੀ। ਪੰਜ ਪਲੱਸ ਆਬ, ਪੰਜ, ਪੰਜ ਗਿਣਤੀ ਦੇ ਤੌਰ 'ਤੇ, ਆਬ ਦਰਿਆ, ਠੀਕ ਹੈ, ਪਾਣੀ, ਪੰਜ ਦਰਿਆਵਾਂ ਦੇ ਨਾਮ 'ਤੇ ਪਿਆ ਹੈ, ਠੀਕ ਹੈ, ਮਤਲਬ ਕਿ ਪੰਜਾਬ, ਠੀਕ ਹੈ। ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚੋਂ ਦੋ ਦਰਿਆ ਹਨ, ਕਿਹੜੇ? ਰਾਵੀ ਅਤੇ ਬਿਆਸ। ਪੰਜਾਬ ਦੇ ਪੰਜ ਦਰਿਆਵਾਂ 'ਚੋਂ ਇੱਕ ਦੋ ਦਰਿਆ ਇਹ ਹਨ, ਕਿਹੜੇ? ਰਾਵੀ ਅਤੇ ਬਿਆਸ। ਰਾਵੀ ਅਤੇ ਬਿਆਸ ਦੇ ਦਰਿਆਵਾਂ ਦੇ ਵਿਚਕਾਰਲੀ ਧਰਤੀ ਜਾਂ ਇਲਾਕਾ ਕਹ ਕਹਿਲਾਉਂਦਾ ਹੈ, ਕੀ ਕਹਾਉਂਦਾ ਹੈ? ਮਾਝਾ। ਆਹ ਵੀ ਨੋਟ ਕਰ ਲਓ। ਜਿਹੜਾ ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲੀ ਧਰਤੀ ਹੈ ਜਾਂ ਇਲਾਕਾ, ਉਹ ਕੀ ਕਹਾਉਂਦਾ? ਉਹੀ ਉਹੀ ਮਾਝਾ ਕਹਾਉਂਦਾ। ਮਾਝਾ ਕਿਹੜਾ ਇਲਾਕਾ ਹੈ? ਰਾਵੀ ਅਤੇ ਬਿਆਸ ਦੇ ਦਰਿਆਵਾਂ ਵਿਚਕਾਰਲੀ ਧਰਤੀ। ਠੀਕ ਹੈ ਜੀ, ਨੋਟ ਕਰੀ ਜਾਓ ਮੇਨ ਮੇਨ ਫੈਕਟ, ਠੀਕ ਹੈ। ਹਾਂਜੀ, ਅੱਗੇ ਮਾਝਾ ਦਾ ਮੂਲ ਅਰਥ ਹੈ। ਮਾਝਾ ਦਾ ਮੂਲ ਅਰਥ ਕੀ ਹੈ? ਮੱਧ ਦਾ ਮਤਲਬ ਕਿ ਮੱਝਲਾ, ਮੱਧ ਦਾ ਜਾਂ ਵਿਚਕਾਰ ਦਾ, ਇਨ ਬਿਟਵੀਨ, ਠੀਕ ਹੈ, ਮੱਧ ਦਾ ਜਾਂ ਵਿਚਕਾਰ ਦਾ, ਇਹ ਹੈਗਾ ਮਾਝਾ ਦਾ ਮੂਲ ਅਰਥ। ਸੋ ਇਸ ਖੇਤਰ ਵਿੱਚ ਵਸਦੇ ਲੋਕਾਂ ਦੀ ਬੋਲੀ ਨੂੰ ਇਸੇ ਲਈ ਕੀ ਕਿਹਾ ਗਿਆ? ਮਾਝੀ, ਠੀਕ ਹੈ। ਜਿਵੇਂ ਆਪਣੇ ਮਾਲਵੇ ਵਾਲਿਆਂ ਨੂੰ ਕਹਿੰਦੇ ਨੇ ਮਲਵਈ, ਠੀਕ ਆ। ਸੋ ਮਾਝੇ ਨੂੰ ਮਾਝੀ, ਠੀਕ ਹੈ। ਮਾਝੇ ਦੇ ਲੋਕਾਂ ਨੂੰ ਵੀ ਕਹਿ ਲਿਆ ਜਾਂਦਾ, ਕੀ ਕਹਿ ਲਿਆ ਜਾਂਦਾ? ਮਝੈਲ। ਆਪਾਂ ਕਹਿੰਦੇ ਨੇ ਪੰਜਾਬ ਦੇ ਮਝੈਲ, ਇਹ ਉੱਧਰਲੇ ਲੋਕਾਂ ਨੂੰ ਮਝੈਲ ਵੀ ਕਹਿ ਦਿੰਦੇ, ਜਿਵੇਂ ਆਪਾਂ ਨੂੰ ਕਹਿ ਦਿੰਦੇ ਇੱਧਰ ਮਾਲਵੇ ਵਾਲਿਆਂ ਨੂੰ ਮਲਵਈ, ਠੀਕ ਹੈ ਜੀ। ਹਰ ਇਲਾਕੇ ਦੇ ਖੇਤਰ ਦਾ ਨਾਮ ਲੈ ਕੇ ਉਹ ਇਲਾਕੇ ਦੇ ਲੋਕਾਂ ਨੂੰ ਬੁਲਾ ਲਿਆ ਜਾਂਦਾ ਹੈ, ਠੀਕ ਹੈ ਜੀ। ਦੁਆਬੇ ਵਾਲਿਆਂ ਨੂੰ ਕਹਿੰਦਾ ਦੁਆਬੇ ਵਾਲੇ, ਹੈ ਨਾ। ਚਲੋ ਜੀ, ਅੱਗੇ ਆਪਾਂ ਪੁਆਇੰਟ 'ਤੇ ਆਉਂਦੇ ਹਾਂ। ਹਾਂਜੀ, ਇੱਥੋਂ ਦੇ ਲੋਕਾਂ ਨੂੰ ਮਝੈਲ ਵੀ ਕਹਿ ਲਿਆ ਜਾਂਦਾ, ਮਾਝੇ ਦੇ ਲੋਕਾਂ ਨੂੰ। ਮਾਝੀ ਉਪਭਾਸ਼ਾ ਜਿਹੜੇ ਜਿਹੜੇ ਖੇਤਰਾਂ ਇਲਾਕਿਆਂ ਦੇ ਵਿੱਚ ਹੁਣ ਬੋਲੀ ਜਾਂਦੀ ਹੈ, ਉਹਨਾਂ ਦਾ ਪ੍ਰਾਪਤ ਜਿਹੜਾ ਵੇਰਵਾ ਹੈ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਠੀਕ ਹੈ ਜੀ। ਦੇਖੋ, ਭਾਰਤੀ ਪੰਜਾਬ ਦੇ ਵਿੱਚ, ਭਾਰਤੀ ਪੰਜਾਬ ਨੋਟ ਕਰ ਲਿਓ, ਭਾਰਤੀ ਪੰਜਾਬ ਦੇ ਵਿੱਚ ਮਾਝੀ ਉਪਭਾਸ਼ਾ ਬੋਲਣ ਵਾਲੇ ਇਲਾਕੇ, ਭਾਰਤੀ ਪੰਜਾਬ ਦੀ ਗੱਲ ਕਰ ਲਿਆ ਪਹਿਲਾਂ ਮੈਂ, ਠੀਕ ਹੈ, ਇੱਧਰ ਈਸਟ ਇੰਡੀਆ ਦੇ, ਅੰਮ੍ਰਿਤਸਰ ਦੇ ਪੂਰੇ ਜ਼ਿਲ੍ਹੇ ਵਿੱਚ, ਅੰਮ੍ਰਿਤਸਰ ਦੇ ਪੂਰੇ ਜ਼ਿਲ੍ਹੇ ਵਿੱਚ ਇੱਕ ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ, ਅੱਗੇ ਬਟਾਲਾ ਅਤੇ ਗੁਰਦਾਸਪੁਰ ਦੀਆਂ ਤਹਿਸੀਲਾਂ, ਇਹ ਆਇਡੈਂਟੀਫਾਈ ਹੋਏ ਨੇ ਇਹ ਏਰੀਏ ਵੀ ਇੱਥੇ ਇੱਥੇ ਜਿਹੜੀ ਹੈ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਜ਼ਿਲ੍ਹੇ ਦੇ ਇਸ ਤੋਂ ਇਲਾਵਾ ਫਿਰੋਜ਼ਪੁਰ ਜ਼ਿਲ੍ਹੇ ਦੇ ਕੁਝ ਖੇਤਰ ਵੀ ਹਨ ਜਿਨ੍ਹਾਂ ਵਿੱਚ ਮਾਝੀ ਉਪਭਾਸ਼ਾ ਦੇ ਬੁਲਾਰੇ ਹਨ। ਮਤਲਬ ਕਿ ਇੱਧਰ ਵੀ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ ਕੁਛ ਵਸੋਂ ਦੇ ਵੱਲੋਂ, ਠੀਕ ਹੈ। ਨੋਟ ਕਰ ਲਿਆ ਜੀ ਵਿਦਿਆਰਥੀਓ, ਅੰਮ੍ਰਿਤਸਰ ਦੇ ਪੂਰੇ ਜ਼ਿਲ੍ਹੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਠੀਕ ਹੈ ਜੀ, ਬਟਾਲਾ ਤੇ ਗੁਰਦਾਸਪੁਰ ਦੀਆਂ ਤਹਿਸੀਲਾਂ, ਠੀਕ ਹੈ, ਫਿਰੋਜ਼ਪੁਰ ਜ਼ਿਲ੍ਹੇ ਦੇ ਵੀ ਕੁਝ ਖੇਤਰ ਹਨ ਜਿੱਥੇ ਮਾਝੀ ਉਪਭਾਸ਼ਾ ਦੇ ਬੁਲਾਰੇ ਹਨ, ਠੀਕ ਹੈ ਜੀ, ਵੀ ਇੱਥੋਂ ਦੀ ਵਸੋਂ ਦੁਆਰਾ ਵੀ ਬੋਲੀ ਜਾਂਦੀ ਹੈ। ਇਹ ਤਾਂ ਨੋਟ ਕਰ ਲਿਓ ਬੇਟਾ। ਇਹ ਹੈਗਾ ਸੀ ਭਾਰਤੀ ਪੰਜਾਬ ਦੀ ਗੱਲ ਕੀਤੀ ਹੈ, ਜਿਹੜੇ ਜਿਹੜੇ ਏਰੀਏ ਆਇਡੈਂਟੀਫਾਈ ਕੀਤੇ ਨੇ ਵੀ ਇੱਥੇ ਇੱਥੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਪਾਕਿਸਤਾਨ ਤੇ, ਠੀਕ ਹੈ। ਹਾਂਜੀ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਪਾਕਿਸਤਾਨੀ ਜਾਣੀ ਕਿ ਸਾਡੇ ਪੱਛਮੀ ਪੰਜਾਬ ਦੇ ਇਲਾਕਿਆਂ ਦੀ, ਜਿੱਥੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ, ਠੀਕ ਹੈ। ਜਿਹੜੇ ਪਾਕਿਸਤਾਨ ਦੇ ਵਿੱਚ ਇਲਾਕਿਆਂ ਦੀ ਸ਼ਨਾਖਤ ਕੀਤੀ ਗਈ ਹੈ ਜਾਂ ਖੇਤਰਾਂ ਦੀ ਜਿੱਥੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ, ਉਹ ਹੈਗੇ ਨੇ ਜੀ, ਨੋਟ ਕਰ ਲਿਓ, ਜ਼ਿਲ੍ਹਾ ਲਾਹੌਰ, ਸਿਆਲਕੋਟ, ਗੁਜਰਾਂਵਾਲਾ, ਰਾਵਲਪਿੰਡੀ।
ਜ਼ਿਲ੍ਹਾ ਲਾਹੌਰ, ਸਿਆਲਕੋਟ ਅਤੇ ਗੁਜਰਾਂਵਾਲਾ, ਰਾਵਲਪਿੰਡੀ, ਨਨਕਾਣਾ ਸਾਹਿਬ, ਵਜ਼ੀਰਾਬਾਦ, ਸਾਹੀਵਾਲ, ਮੰਡੀ ਬਹਾਉਦੀਨ। ਠੀਕ ਹੈ ਜੀ। ਕਈ ਵਾਰ ਨਾਮ ਬੇਟਾ ਦੁਬਾਰਾ ਰਿਪੀਟ ਹੋ ਜਾਣ ਤਾਂ ਪਲੀਜ਼ ਦੇਖ ਲਿਓ। ਲਾਹੌਰ, ਸ਼ੇਖੂਪੁਰਾ, ਕਸੂਰ, ਓਕਾੜਾ, ਗੁਜਰਾਂਵਾਲਾ, ਵਜ਼ੀਰਾਬਾਦ, ਠੀਕ ਹੈ ਜੀ, ਨਾਰੋਵਾਲ, ਠੀਕ ਹੈ, ਅਤੇ ਗੁਜਰਾਤ ਦੇ ਕੁਝ ਹੱਦ ਤੱਕ ਦੇ ਜੇਹਲਮ ਜ਼ਿਲ੍ਹੇ। ਇਹ ਜਿਹੜੇ ਏਰੀਏ ਨੇ, ਖੇਤਰ ਨੇ, ਇਹ ਪਾਕਿਸਤਾਨ ਵਾਲੇ ਪਾਸੇ ਆਇਡੈਂਟੀਫਾਈ ਕੀਤੇ ਗਏ ਨੇ ਕਿ ਜਿੱਥੇ ਮਾਝੀ ਬੋਲੀ ਜਾਂਦੀ ਹੈ। ਠੀਕ ਹੈ। ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਤੋਂ ਪਾਰ ਜ਼ਿਲ੍ਹਾ, ਠੀਕ ਹੈ, ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਤੋਂ ਪਾਰ ਜ਼ਿਲ੍ਹਾ ਵੀ ਥੋੜ੍ਹਾ ਹੈ। ਠੀਕ ਹੈ। ਅੱਗੇ ਸਿਆਲ, ਨੋਟ ਕਰ ਲਿਓ ਆਹ ਗੱਲ, ਕਹਿੰਦੇ ਵੀ ਪਾਕਿਸਤਾਨ ਵਿੱਚ ਰਾਵੀ ਦਰਿਆ ਤੋਂ ਪਾਰ ਜ਼ਿਲ੍ਹਾ ਸਿਆਲਕੋਟ ਅਤੇ ਗੁਜਰਾਂਵਾਲਾ ਭਾਵੇਂ ਮਾਝੀ ਦਾ ਹਿੱਸਾ ਨਹੀਂ ਗਿਣੇ ਜਾਂਦੇ। ਇਹ ਵੀ ਮੈਨੂੰ ਇੱਕ ਸੰਧੂ ਸਾਹਿਬ ਹੋਰਾਂ ਦੀ, ਕਿਰਪਾਲ ਸਿੰਘ ਸੰਧੂ ਬੜੇ ਨਾਮਵਰ ਭਾਸ਼ਾ ਵਿਗਿਆਨੀ ਨੇ ਵੀ ਪੰਜਾਬ ਦੇ, ਉਹਨਾਂ ਦੀ ਕਿਤਾਬ ਦੇ ਵਿੱਚ ਇਹ ਮੈਨੂੰ ਪੁਆਇੰਟ ਪੜ੍ਹਨ ਨੂੰ ਮਿਲਿਆ ਸੀ। ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਤੋਂ ਪਾਰ ਜ਼ਿਲ੍ਹਾ ਸਿਆਲਕੋਟ ਤੇ ਗੁਜਰਾਂਵਾਲਾ ਭਾਵੇਂ ਮਾਝੀ ਦਾ ਹਿੱਸਾ ਨਹੀਂ ਗਿਣੇ ਜਾਂਦੇ, ਪਰ ਇਹਨਾਂ ਦੀ ਬੋਲੀ ਮਾਝੀ ਦੇ ਨਾਲ ਮਿਲਦੀ ਹੈ। ਇਹ ਨੋਟ ਕਰ ਲਿਓ, ਮਾਝੀ ਦੇ ਨਾਲ ਮਿਲਦੀ ਹੈ ਇਹਨਾਂ ਦੀ ਬੋਲੀ। ਕਿਹਦੀ? ਸਿਆਲਕੋਟ ਤੇ ਗੁਜਰਾਂਵਾਲਾ। ਜਦੋਂ ਕਿ ਉੱਪਰ ਇਹ ਮੈਂ ਤੁਹਾਨੂੰ ਦੱਸਿਆ ਇਹਦੇ ਇਲਾਕਿਆਂ ਦੇ ਵਿੱਚ, ਹੁਣ ਕੁਛ ਕਿਤਾਬਾਂ ਦੇ ਵਿੱਚ ਇਹਨਾਂ ਦਾ ਨਾਮ ਆਇਆ। ਆਹ ਦੇਖੋ, ਇੱਥੇ ਮੈਂ ਨੋਟ ਕੀਤਾ ਨਾ, ਸਿਆਲਕੋਟ ਤੇ ਗੁਜਰਾਂਵਾਲਾ, ਬਹੁਤ ਕੁਝ ਨਹੀਂ, ਬਹੁਤੀਆਂ ਕਿਤਾਬਾਂ ਦੇ ਵਿੱਚ ਆਇਆ ਵੀ ਇੱਥੇ ਮਾਝੀ ਉਪਬੋਲੀ ਬੋਲੀ ਜਾਂਦੀ ਹੈ। ਗੁਰਪਾਲ ਸਿੰਘ ਸੰਧੂ ਹੋਰਾਂ ਦੀ ਕਿਤਾਬ ਦੇ ਵਿੱਚ ਇਹ ਆਇਆ ਸੀ, ਕਹਿੰਦਾ ਵੀ ਸਿਆਲਕੋਟ ਤੇ ਜਿਹੜੇ ਗੁਜਰਾਂਵਾਲਾ ਨੇ ਉਹ ਭਾਵੇਂ ਮਾਝੀ ਦਾ ਹਿੱਸਾ ਨਹੀਂ ਗਿਣੇ ਜਾਂਦੇ, ਪਰ ਇਹਨਾਂ ਦੀ ਬੋਲੀ ਮਾਝੀ ਨਾਲ ਮਿਲਦੀ ਜੁਲਦੀ ਹੈ। ਇਹ ਇਹ ਕਹਿੰਦੇ ਨੇ, ਠੀਕ ਹੈ ਜੀ, ਇਹ ਕਹਿੰਦੇ ਮਿਲਦੀ ਜੁਲਦੀ ਹੈ ਅਤੇ ਬਹੁਤ ਕਿਤਾਬਾਂ 'ਚ ਇਹ ਲਿਖਿਆ ਵੀ ਇੱਥੇ ਮਾਝੀ ਬੋਲੀ ਹੀ ਜਾਂਦੀ ਹੈ, ਇਸ ਲਈ ਇੱਥੇ ਏਰੀਏ ਮੈਂ ਲਿਖੇ ਵੀ ਨੇ। ਠੀਕ ਹੈ। ਸੋ ਪੇਪਰ ਦੇ ਵਿੱਚ ਜਿਸ ਤਰ੍ਹਾਂ ਵੀ ਆਪ ਜੀ ਨੂੰ ਪ੍ਰਸ਼ਨ ਆਉਂਦਾ, ਤੁਸੀਂ ਉਹਦਾ ਉੱਤਰ ਆਪਣੀ ਸੂਝ ਸਮਝ ਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਸਕਦੇ ਹੋ। ਠੀਕ ਹੈ, ਕਿਉਂਕਿ ਉਹ ਵੀ ਪ੍ਰਸ਼ਨ ਵਾਲਾ ਜਿਹੜਾ ਪੁੱਛਿਆ ਜਾਵੇਗਾ, ਉਹਨਾਂ ਨੇ ਵੀ ਬਿਲਕੁਲ ਸਹੀ ਤਰੀਕੇ ਨਾਲ ਪ੍ਰਸ਼ਨ ਪੁੱਛਣਾ ਹੈ। ਠੀਕ ਹੈ। ਹੁਣ ਇੱਥੇ ਉਹਨਾਂ ਨੇ ਕਿਹਾ ਵੀ ਮੁਲਦੀ ਇਸ, ਪਰੰਤੂ ਪ੍ਰਸ਼ਨ ਉੱਥੇ ਇਸ ਤਰ੍ਹਾਂ ਦੀ ਪਾਇਆ ਜਾਵੇਗਾ ਜੋ ਪ੍ਰਮਾਣਿਕ ਹੋਵੇਗਾ। ਠੀਕ ਹੈ। ਉਹ ਵੀ ਇਸ ਤਰ੍ਹਾਂ ਦਾ ਪ੍ਰਸ਼ਨ ਨਹੀਂ ਪਾਉਣਗੇ ਜੋ ਉੱਤਰ ਦੇਣ ਦੇ ਵਿੱਚ ਕੋਈ ਸਮੱਸਿਆ ਹੋਵੇ ਜਾਂ ਉੱਤਰ ਦੇ ਵਿੱਚ ਕੋਈ ਵਿਵਾਦ ਪੈਦਾ ਹੁੰਦਾ ਹੋਵੇ, ਕੋਈ ਕੰਟਰੋਵਰਸੀ ਹੋਵੇ ਕਿਸੇ ਪੁਆਇੰਟ 'ਤੇ। ਅਗਰ ਹੁੰਦੀ ਹੈ ਤਾਂ ਫਿਰ ਉਹਦੇ ਜਿਹੜੀ ਹੈ ਬਾਅਦ ਦੇ ਵਿੱਚ ਮਾਰਕਸ ਤੁਹਾਨੂੰ ਮਿਲ ਜਾਂਦੇ ਨੇ। ਸੋ ਇਹ ਵਿਦਵਾਨਾਂ ਦੇ ਥੋੜ੍ਹੇ ਜਿਹੇ ਵੱਖ-ਵੱਖ ਵਿਚਾਰ ਆ ਜਾਂਦੇ ਨੇ। ਇੱਥੇ ਤਾਂ ਕਿਹਾ ਸੀ ਵੀ ਸਿਆਲਕੋਟ ਅਤੇ ਗੁਜਰਾਂਵਾਲਾ ਆਇਡੈਂਟੀਫਾਈ ਕੀਤੇ ਹੋਏ ਨੇ, ਹੈ ਨਾ, ਵੀ ਇੱਥੇ ਬੋਲੀ ਜਾਂਦੀ ਹੈ, ਪਰ ਇੱਥੇ ਸੰਧੂ ਸਾਹਿਬ ਦੀ ਬੁੱਕ 'ਚ ਇਹ ਲਿਖਿਆ ਸੀ, ਗੁਰਪਾਲ ਸੰਧੂ ਜੀ ਦੀ, ਵੀ ਪਾਕਿਸਤਾਨ ਵਿੱਚ ਰਾਵੀ ਦਰਿਆ ਤੋਂ ਪਾਰ ਜ਼ਿਲ੍ਹਾ ਜਿਹੜਾ ਹੈਗਾ ਉਹ ਸਿਆਲਕੋਟ ਅਤੇ ਗੁਜਰਾਂਵਾਲਾ, ਮਤਲਬ ਕਿ ਰਾਵੀ ਦਰਿਆ ਤੋਂ ਪਾਰ ਜ਼ਿਲ੍ਹਾ ਕਿਹੜਾ? ਸਿਆਲਕੋਟ ਅਤੇ ਗੁਜਰਾਂਵਾਲਾ, ਵੀ ਭਾਵੇਂ ਮਾਝੀ ਦਾ ਹਿੱਸਾ ਨਹੀਂ ਮੰਨ ਮੰਨੇ ਜਾਂਦੇ, ਪਰ ਇਹਨਾਂ ਦੀ ਬੋਲੀ ਮਾਝੀ ਨਾਲ ਮਿਲਦੀ ਜੁਲਦੀ ਹੈ, ਇਹਨਾਂ ਨੇ ਇਹ ਕਿਹਾ ਸੀ। ਠੀਕ ਹੈ। ਚਲੋ, ਜੋ ਜਿਸ ਤਰ੍ਹਾਂ ਵੀ ਮੈਨੂੰ ਜੋ ਵੀ ਰਿਕਾਰਡ ਇਕੱਠਾ ਹੋਇਆ, ਮੈਂ ਆਪ ਜੀ ਨਾਲ ਸ਼ੇਅਰ ਕੀਤਾ ਹੈ ਨਾ।
ਪਰ ਕਹਿੰਦੇ ਵੀ ਜਿਉਂ-ਜਿਉਂ ਪੱਛਮ ਵੱਲ ਜਾਈਏ ਇਹ ਲਹਿੰਦੀ ਰਲਦੀ ਜਾਂਦੀ ਹੈ, ਪਰ ਇਹਨਾਂ ਦੀ ਬੋਲੀ ਮਾਝੀ ਨਾਲ ਨਹੀਂ ਮਿਲਦੀ। ਜਿਉਂ-ਜਿਉਂ ਕਹਿੰਦਾ ਪਰ ਪੱਛਮ ਵੱਲ ਜਾਈਏ ਤਾਂ ਫਿਰ ਇਹ ਕਿਹਦੇ ਨਾਲ ਰਲਦੀ ਜਾਂਦੀ ਹੈ? ਲਹਿੰਦੀ ਦੇ ਨਾਲ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਮਾਝੀ ਉਪਭਾਸ਼ਾ ਬਾਰੇ ਜਿੰਨੀ ਆਪਾਂ ਗੱਲਬਾਤ ਕੀਤੀ ਹੈ ਉਹ ਆਪ ਜੀ ਨੂੰ ਸਮਝ ਆਈ ਹੋਵੇਗੀ। ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਦੂਜਾ ਭਾਗ ਹੈ ਉਹ ਆਪਾਂ ਮਾਝੀ ਉਪਭਾਸ਼ਾ ਦੀਆਂ ਧੁਨੀਆਤਮਕ ਅਤੇ ਮਤਲਬ ਕਿ ਉਹਦੀਆਂ ਵਿਆਕਰਨਕ ਵਿਸ਼ੇਸ਼ਤਾਵਾਂ ਬਾਰੇ, ਫੋਨੈਟਿਕ ਐਂਡ ਗ੍ਰਾਮੈਟੀਕਲ ਫੀਚਰਸ ਬਾਰੇ ਗੱਲ ਕਰਾਂਗੇ। ਜਿੰਨਾ ਵੀ ਮੈਨੂੰ ਗਿਆਨ ਹੈ, ਜਿੰਨੀ ਸੂਝ ਸਮਝ ਹੈ ਜਾਂ ਜਿੰਨੇ ਵੀ ਮੇਰੇ ਕੋਲ ਨੋਟਸ ਇਕੱਠੇ ਹਨ, ਆਪ ਜੀ ਨਾਲ ਮੈਂ ਸ਼ੇਅਰ ਕਰਾਂਗਾ। ਸੋ ਆਪ ਵੱਖ-ਵੱਖ ਪ੍ਰੀਖਿਆਵਾਂ, ਚਾਹੇ PPSC ਨੇ, ਪੀ ਟ੍ਰਿਪਲ ਐਸ ਬੀ ਜਾਂ ਹੋਰ ਵੱਖ-ਵੱਖ ਅਦਾਰੇ ਵਿਭਾਗਾਂ ਦੀ ਅਸਾਮੀ ਲਈ ਜੋ ਭਰਤੀ ਪ੍ਰੀਖਿਆਵਾਂ ਹੁੰਦੀਆਂ ਨੇ, ਆਪ Bhagwati Competition Classes ਮਾਨਸਾ ਦੇ YouTube channel 'ਤੇ ਵਿਜ਼ਿਟ ਕਰਦੇ ਰਿਹਾ ਕਰੋ। ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਆਪ ਜੀ ਨੂੰ ਬਿਹਤਰੀਨ ਢੰਗ ਦੇ ਨਾਲ ਹਰ ਇੱਕ ਟੋਪਿਕ 'ਤੇ ਜਿਹੜੀ ਹੈ ਆਪ ਜੀ ਨਾਲ ਚਰਚਾ ਕੀਤੀ ਜਾਵੇ। ਆਪ ਜੀ ਦੀ ਕੋਈ ਰਾਏ ਮਸ਼ਵਰਾ ਹੋਵੇ, ਆਪ ਜੀ ਮੈਨੂੰ ਇਹਨਾਂ WhatsApp ਨੰਬਰਾਂ 'ਤੇ ਮੇਰੇ ਨੰਬਰ ਦਿੱਤੇ ਹੋਏ ਨੇ, ਉਹ 'ਤੇ ਵੀ ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ, ਕੋਈ ਦੁਵਿਧਾ ਹੋਵੇ। ਠੀਕ ਹੈ ਜੀ। ਪੂਰੀ ਗੁੰਜਾਇਸ਼ ਹੁੰਦੀ ਹੈ ਕੋਈ ਗਲਤੀ ਨਾ ਰਹੇ, ਪਰੰਤੂ ਮਨੁੱਖੀ ਅਤਕਥਨੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਮਨੁੱਖੀ ਗਲਤੀ ਤੋਂ। ਠੀਕ ਹੈ ਜੀ। ਪਰ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹਰ ਇੱਕ ਚੀਜ਼ ਨੂੰ ਸ਼ੁੱਧ ਖਾਲਸ ਰੂਪ ਦੇ ਵਿੱਚ ਆਪ ਜੀ ਅੱਗੇ ਪੇਸ਼ ਕੀਤਾ ਜਾਵੇ। ਪਰਮਾਤਮਾ ਆਪ ਜੀ ਦੇ ਸਿਰ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਜੀ। ਮਿਹਨਤ ਕਰੋ, ਜ਼ਰੂਰ ਕਾਮਯਾਬ ਹੋਵੋਗੇ। ਧੰਨਵਾਦ। ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਲੈ ਕੇ ਮਾਝੀ ਉਪਭਾਸ਼ਾ ਦੀ, ਉਹਦੇ ਵਿਆਕਰਨਕ ਤੇ ਧੁਨੀਆਤਮਕ ਵਿਸ਼ੇਸ਼ਤਾਵਾਂ ਦੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।